Wait, wait.
ਇਸ ਸਨਮਾਨ ਸਮਾਰੋਹ ਦੇ ਮੁੱਖ
ਦੇਖਿਓ ਸਰ। ਠੀਕ ਹੈ ਜੀ। ਦੇਖਿਓ ਜੀ, ਸਾਹਮਣੇ ਦੇਖਿਓ ਜੀ। ਇਸ ਸਾਈਡ ਦੇਖਿਓ। ਆਜੋ, ਆਜੋ, ਆਜੋ। ਦੇਖਿਓ ਜੀ, ਇਸ ਕੈਮਰੇ ਦੇਖਿਓ।
Senior Citizen Organisation Phagwara ਤੋਂ ਆਏ ਹੋਏ ਸਾਰੇ ਹੀ ਮੈਂਬਰਸ, ਲੋਕਲ ਮੇਰੇ ਸਾਰੇ ਹੀ ਮੁਲਾਜ਼ਮ ਸਾਥੀ, ਦੋਸਤ ਕਹਿ ਸਕਦੇ ਹਾਂ, ਜੇ ਦੋਸਤ ਬਣੇ ਹੋਏ ਸੀ ਤਾਂ ਹੀ ਇੰਨੀ ਨੰਬਰ ਵਿੱਚ ਇੱਥੇ ਅੱਜ ਹਾਜ਼ਰ ਹੋਏ ਆ। ਅੱਜ ਸੀਨੀਅਰ ਸਿਟੀਜ਼ਨਸ ਵਰਲਡ ਡੇ ਹੈਗਾ। ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਮੇਰੇ ਬੁਲਾਰਿਆਂ ਨੇ ਜਿੰਨਾ ਕੁਝ ਵੀ ਕਿਹਾ, ਮੇਰੇ ਖਿਆਲ ਹੈ ਵੀ ਉਹ ਜਦੋਂ ਵੀ ਕੋਈ ਆਫੀਸਰ ਜਾਂ ਕੋਈ ਅਫੀਸ਼ੀਅਲ ਰਿਟਾਇਰ ਹੁੰਦਾ, ਉਸ ਦਿਨ ਉਸ ਦੀ ਤਾਰੀਫ ਵਾਕਈ, ਚਾਹੇ ਉਦਾਂ ਦਾ ਹੋਵੇ ਵੀ ਨਾ, ਤਾਂ ਵੀ ਬਹੁਤ ਤਾਰੀਫ ਕੀਤੀ ਜਾਂਦੀ ਆ। ਮੈਨੂੰ ਲੱਗਦਾ ਕਿ ਅੱਜ ਉਹੀ ਗੱਲਬਾਤ ਹੋਈ ਆ ਤੇ ਮੈਂ ਇੰਨਾ ਕੋਈ ਵਧੀਆ, ਕੋਈ ਵੱਖਰਾ ਨਹੀਂ ਕੀਤਾ ਕੰਮ ਬਾਈ ਸਰਵਿਸ ਦੌਰਾਨ ਆਪਣੀ, ਪਰ ਫਿਰ ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਆਪਣੀ ਸਰਵਿਸ ਦਾ ਤਜਰਬਾ ਦਾ ਮੈਂ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਦਾ। ਮੈਂ 1987 ਦੇ ਵਿੱਚ ਬਿਜਲੀ ਬੋਰਡ ਜੁਆਇਨ ਕੀਤਾ ਸੀ, ਕਿਉਂਕਿ ਮੇਰੀ degree electronics and electrical communication ਦੀ ਸੀ। ਸੋ ਉਦੋਂ ਇਹ ਜੌਬਸ ਨਿਕਲੀਆਂ ਮੇਰੇ ਟ੍ਰੇਡ ਦੀਆਂ, ਇਲੈਕਟ੍ਰੀਕਲ ਐਂਡ ਇਲੈਕਟ੍ਰੀਕਲ ਕਮਿਊਨੀਕੇਸ਼ਨ the, electronics ਦੀ। ਤੇ ਮੇਰਾ ਵਿਚਾਰ, ਮੈਂ ਇਹ ਸੋਚ ਕੇ ਜੁਆਇਨ ਕੀਤਾ ਸੀ ਕਿ ਮੈਂ ਥਰਮਲ ਦੇ ਵਿੱਚ ਜਿਹੜੀ ਸਾਰੀ ਆਪਣੀ ਸਰਵਿਸ ਆ ਨਾ, ਉੱਥੇ ਹੀ ਮੈਂ ਜੌਬ ਕਰੂੰਗਾ, ਕਿਉਂਕਿ ਟੈਕਨੀਕਲ ਇਲੈਕਟ੍ਰੋਨਿਕਸ ਵਾਲੇ ਬੰਦੇ ਦਾ ਫੀਲਡ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ। ਸੋ ਮੈਂ ਜੁਆਇਨ ਉੱਥੇ ਕੀਤਾ। ਮੇਰੀ ਟ੍ਰੇਨਿੰਗ ਵੀ ਜਿਹੜੀ ਪਹਿਲਾਂ 6 ਮਹੀਨੇ ਦੀ ਸੀ, ਉਹ ਸਾਊਥ ਇੰਡੀਆ ਦੇ ਵਿੱਚ ਥਰਮਲ ਪਲਾਂਟ ਸੀਗਾ, ਸੁਪਰ ਥਰਮਲ ਪਲਾਂਟ ਨੇਵੇਲੀ ਵਿੱਚ। 6 ਮਹੀਨੇ ਸਾਡੀ ਉੱਥੇ ਟ੍ਰੇਨਿੰਗ ਹੋਈ। ਉਹਤੋਂ ਬਾਅਦ ਰੋਪੜ ਤੇ ਫਿਰ ਬਠਿੰਡੇ ਮੇਰੀ ਰੈਗੂਲਰ ਤੌਰ ਤੇ ਹੋ ਗਈ।
ਬਠਿੰਡੇ ਮੇਰੇ ਨਾਲ ਇੱਕ ਮੇਰਾ ਦੋਸਤ ਸੀ, ਉਹ ਅਸੀਂ ਕਾਲਜ ਵਿੱਚ ਵੀ ਇਕੱਠੇ ਪੜ੍ਹਦੇ ਸੀ, then job ਵੀ ਜੁਆਇਨ ਇਕੱਠੀ ਕੀਤੀ, ਰੋਪੜ ਟ੍ਰੇਨਿੰਗ 'ਚ ਜਾਂ ਬਠਿੰਡੇ ਵੀ ਸਾਡੀ ਟ੍ਰਾਂਸਫਰ ਇਕੱਠੀ ਹੋ ਗਈ। 10 ਸਾਲ ਲਗਾਤਾਰ ਅਸੀਂ ਇਕੱਠੇ ਰਹੇ। ਉਸ ਤੋਂ ਬਾਅਦ ਉਹਦੀ ਮੈਰਿਜ ਜਿਹੜੀ ਆ ਉਹ ਕੈਨੇਡਾ ਹੋ ਗਈ। ਕਰਾਈ ਵੀ ਮੈਂ ਹੀ ਸੀ, ਇਸ ਕਰਕੇ ਮੈਂ ਉਹਨੂੰ ਕੁਛ ਕਹਿ ਵੀ ਨਹੀਂ ਸਕਦਾ ਸੀ। ਉਹ ਕੈਨੇਡਾ ਚਲਾ ਗਿਆ। ਉਹ ਤੋਂ ਬਾਅਦ ਮੈਂ ਵਿਚਾਰ ਬਣਾਇਆ ਕਿ ਮੈਂ ਵੀ ਆਪਣੇ ਏਰੀਏ 'ਚ, ਦੁਆਬਾ ਏਰੀਏ 'ਚ ਟ੍ਰਾਂਸਫਰ ਕਰਵਾ ਲੈਣੀ। ਸੋ ਜਦੋਂ ਮੈਂ ਜੁਆਇਨ ਕੀਤਾ, ਜਿਹੜੇ ਮੇਰੇ ਚੀਫ ਇੰਜੀਨੀਅਰ ਸੀ, ਉਹ ਹੀ ਲੱਕੀਲੀ ਉਦੋਂ ਚੇਅਰਮੈਨ ਸੀਗੇ ਬਾਜਵਾ ਸਾਹਿਬ, 93 'ਚ, 92 'ਚ ਰਾਦਰ। ਤੇ ਮੈਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਜੀ ਵੀ ਮੇਰੀ ਘਰੇਲੂ ਪ੍ਰੋਬਲਮ ਆ ਤੇ ਵੀ ਮੈਨੂੰ ਤੁਸੀਂ, ਮੈਂ ਸਪੈਸੀਫਿਕ ਹੁਸ਼ਿਆਰਪੁਰ ਦੀ ਗੱਲ ਨਹੀਂ ਕੀਤੀ, ਮੈਂ ਕਿਹਾ ਜੀ ਮੈਨੂੰ ਜਲੰਧਰ, ਨਵਾਂ ਸ਼ਹਿਰ ਜਾਂ ਹੁਸ਼ਿਆਰਪੁਰ ਕਿਤੇ ਵੀ ਲਗਾ ਦਿਓ। ਤੇ ਉਹ ਜਦੋਂ ਕੰਸਰਨਡ ਆਫੀਸਰ ਨੂੰ ਮਿਲਿਆ ਤਾਂ ਉਹ ਕਹਿੰਦੇ ਜੀ ਇੱਥੇ ਪੋਸਟ ਹੈਗੀ ਆ ਇੱਕ ਐਸਐਸਈ ਦੀ। ਮੈਂ ਕਿਹਾ ਜੀ ਲਾ ਦਿਓ। ਜਦੋਂ ਤੁਸੀਂ ਥਰਮਲ 'ਚ ਕੰਮ ਕਰਦੇ ਹੋ, ਉਦੋਂ ਕੋਈ ਐਦਾਂ ਨਹੀਂ ਹੁੰਦਾ ਵੀ ਜੀ ਆਪਰੇਸ਼ਨ 'ਚ ਜਾਣਾ ਜਾਂ ਆਹ ਪੋਸਟ ਚੰਗੀ ਆ ਜਾਂ ਆਹ ਮਾੜੀ ਆ। ਥਰਮਲ 'ਚ ਵੀ ਜਦੋਂ ਤੁਸੀਂ ਡਿਊਟੀ ਕਰਦੇ, ਟੈਕਨੀਕਲ ਕੰਮ ਸਾਰੀਆਂ ਬਰਾਬਰ ਹੀ ਹੁੰਦੀਆਂ। ਸੋ ਉਸ ਹਿਸਾਬ ਨਾਲ ਮੇਰਾ ਵੀ ਇਹ ਵਿਚਾਰ ਸੀ ਵੀ ਸਾਰੀਆਂ ਬਰਾਬਰ ਹੀ ਆ, ਪਰ ਹੈ ਵੀ ਬਰਾਬਰ, ਆਪਾਂ ਨੂੰ ਲੱਗਦਾ ਵੀ ਨਹੀਂ ਆਪਰੇਸ਼ਨ 'ਚ ਹੀ ਲੱਗਣਾ ਜਾਂ ਉੱਧਰ ਲੱਗਣਾ। ਬਾਕੀ ਮੇਰਾ ਕਹਿਣ ਦਾ ਮਤਲਬ ਵੀ ਜੋ ਤੁਹਾਡੀ ਡੈਸਟੀਨੀ 'ਚ ਲਿਖਿਆ ਹੋਇਆ, ਉਹ ਕੁਦਰਤ ਨੇ ਆਟੋਮੈਟਿਕਲੀ ਉਹ ਹੋ ਜਾਣਾ। ਮੇਰਾ ਨਹੀਂ ਤਾਂ ਨਵੇਂ ਸ਼ਹਿਰ ਨਾ ਤਾਂ ਮੇਰਾ ਕੋਈ ਰਿਸ਼ਤੇਦਾਰ ਸੀ, ਨਾ ਕੋਈ ਦੋਸਤ, ਨਾ ਕੋਈ ਮਿੱਤਰ। ਮੇਰੀ ਟ੍ਰਾਂਸਫਰ ਇੱਥੇ ਹੋ ਗਈ, ਮੈਂ ਇੱਥੇ ਜੁਆਇਨ ਕਰ ਲਿਆ ਐਸਐਸਈ 1993 'ਚ। ਇੱਕ ਸਾਲ ਮੈਂ ਇੱਥੇ ਲਗਾਇਆ ਤੇ ਉਸ ਤੋਂ ਬਾਅਦ ਮੇਰੀ ਜਿਹੜੀ ਬਦਲੀ ਆ ਸਬਰਬਨ 'ਚ ਹੋ ਗਈ ਫਰਵਰੀ 94 'ਚ। ਸਾਰਾ ਡਿਟੇਲ ਦੱਸਿਆ, ਵਾਰ ਵਾਰ ਉਹਨੂੰ ਕੀ ਗੱਲ ਕਰਨੀ ਹੈ। ਸਬਰਬਨ ਦਫ਼ਤਰ ਦੇ ਵਿੱਚ ਸਾਰੇ ਜਿੰਨੇ ਵੀ ਮੇਰੇ ਅਫੀਸ਼ੀਅਲ ਮੁਲਾਜ਼ਮ ਸਾਥੀ ਸੀਗੇ, ਸਾਰੇ ਹੀ ਬਹੁਤ ਵਧੀਆ ਸੀ, ਸਾਰੇ ਮਿਹਨਤੀ ਸੀ। ਉਹ ਆਪਾਂ ਕਰਨਾ ਹੀ ਕਰਨਾ ਹੈ, ਚਾਹੇ ਉਹ ਪਰਸਨਲ ਹੋਵੇ, ਚਾਹੇ ਜਿੱਦਾਂ ਦਾ ਮਰਜ਼ੀ ਹੋਵੇ। ਉਸ ਤੋਂ ਬਾਅਦ ਬਤੌਰ ਐਕਸੀਅਨ ਵੀ ਮੈਂ ਇੱਥੇ 2005 ਦੇ ਵਿੱਚ ਦੁਬਾਰਾ ਇੱਥੇ ਆ ਗਿਆ। ਗੜ੍ਹਸ਼ੰਕਰ 3 ਸਾਲ ਲਗਾਏ ਸੀ, ਉਹ ਵੀ ਨਵਾਂ ਸ਼ਹਿਰ ਸਰਕਲ ਸੀ, ਰੋਜ਼ ਨਵਾਂ ਸ਼ਹਿਰ ਹੀ ਰਹੀਦਾ ਸੀ। ਸੋ ਕਹਿਣ ਦਾ ਭਾਵ ਕਿ ਮੇਰੀ ਟੋਟਲ 34 ਸਾਲ ਦੀ ਸਰਵਿਸ ਦੇ ਵਿੱਚੋਂ ਜਿਹੜੀ ਮੋਰ ਦੈਨ 50% ਹੈ, 17.5, 18 ਸਾਲ ਦੀ ਸਰਵਿਸ ਹੈ, ਉਹ ਨਵਾਂ ਸ਼ਹਿਰ ਦੀ ਹੀ ਹੈ। ਇਹ ਹਿਸਾਬ ਹੈ ਹੁਸ਼ਿਆਰਪੁਰ ਹੀ ਆ, ਪਰ ਕਰਮ ਭੂਮੀ ਜਿਹੜੀ ਆ ਉਹ ਨਵਾਂ ਸ਼ਹਿਰ ਹੀ ਹੈ।
ਅੱਜ ਦੀ ਤਰੀਕ 'ਚ ਵੀ, ਕਿਉਂਕਿ ਮੈਂ ਉੱਥੋਂ ਜਦੋਂ ਪਲੱਸ 2 ਕੀਤੀ ਹੈ, ਪ੍ਰੀ ਇੰਜੀਨੀਅਰਿੰਗ ਕੀਤੀ, ਉਹ ਤੋਂ ਬਾਅਦ ਚੰਡੀਗੜ੍ਹ ਚਲ ਗਿਆ ਤੇ ਜੌਬ ਇੱਥੇ ਜੁਆਇਨ ਕਰ ਲਈ ਹੈ। ਆਪਣੇ ਹੁਸ਼ਿਆਰਪੁਰ 'ਚ ਘੱਟ ਹੈ। ਤੇ ਜਲੰਧਰ ਤੇ ਚਲੋ ਇਹ ਹੋਏ ਟਾਈਮ ਥੋੜ੍ਹਾ ਹੋਇਆ ਮੈਨੂੰ ਸ਼ਿਫਟ ਕੀਤੇ ਨੂੰ, ਉੱਥੇ ਹੁਣ ਬਣ ਜਾਏਗੀ ਜਦ ਰਹਿ ਰਹੇ ਹਾਂ। ਸੋ ਇਸ ਕਰਕੇ ਜੋ ਕੁਦਰਤ ਡੈਸਟਨੀ 'ਚ ਤੁਹਾਡੇ ਲਿਖਿਆ, ਉਹ ਤੁਹਾਡੇ ਲਈ ਉਹੀ ਐਸਡੀਓ ਆ, ਤੁਸੀਂ ਉਹੀ ਮੇਰੇ ਲਈ ਮੁਲਾਜ਼ਮ ਆ। ਸੋ ਉਸ ਤਰ੍ਹਾਂ ਨਾਲ ਮੈਂ ਜਿਹੜਾ ਇਹਨਾਂ ਨਾਲ ਕੰਮ ਕੀਤਾ, ਬਹੁਤ ਵਧੀਆ ਮਾਹੌਲ 'ਚ ਕੰਮ ਕੀਤਾ ਨਵਾਂ ਸ਼ਹਿਰ ਦੇ ਵਿੱਚ। ਹੋਰ ਕੋਈ ਬਹੁਤਾ ਕੁਛ ਮੈਂ ਨਾ ਕਹਿੰਦਾ ਹੋਇਆ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਖਾਸ ਕਰ ਸੀਨੀਅਰ ਸਿਟੀਜ਼ਨ ਸੰਸਥਾ ਜਿਹੜੀ ਆ ਫਗਵਾੜੇ ਦੀ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਉਹਨਾਂ ਦੇ ਵੀ ਧੰਨਵਾਦ ਕਰਦਾ। ਔਰ ਮੈਂ ਚਾਹੁੰਦਾ ਹਾਂ ਕਿ ਇਹ ਜਿਹੜਾ ਹੈ ਤੁਸੀਂ ਨੇਕ ਕੰਮ ਕਰ ਰਹੇ ਹੋ, ਚਾਹੇ ਐਨਵਾਇਰਮੈਂਟ ਦੀ ਸ਼ੁੱਧਤਾ ਲਈ ਕਰ ਰਹੇ ਹੋ ਜਾਂ ਸੀਨੀਅਰ ਸਿਟੀਜ਼ਨ ਦੀ ਵੈਲਫੇਅਰ ਵਾਸਤੇ ਕਰ ਰਹੇ ਹੋ, ਤੇ ਇਸ ਵਿੱਚ ਆਪਾਂ ਨੂੰ ਸਾਰਿਆਂ ਨੂੰ ਹੀ ਜਿਹੜਾ ਹੈ ਰਲ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਤੇ ਸ਼ਾਇਦ ਤੁਸੀਂ ਗਰੁੱਪ ਵੀ ਬਣਾਇਆ ਹੋਏਗਾ ਇਹਦਾ, ਤਾਂ ਉਹ 'ਚ ਮੇਰਾ ਵੀ ਨਾਂ ਐਡ ਕਰ ਲਿਓ ਸਾਰਿਆਂ ਦਾ, ਤਾਂ ਕਿ ਕੋਈ ਵੀ ਕਿਤੇ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਤੇ ਉਹ ਸਾਰਿਆਂ ਨੂੰ ਕਾਮਨ ਜਿਹੜਾ ਹੈਗਾ ਉਹ ਮੈਸੇਜ ਮਿਲ ਜਾਵੇ। ਕੋਈ ਕੰਟਰੀਬਿਊਸ਼ਨ ਕਰਨੀ ਹੈ ਤਾਂ ਉਹ ਵੀ ਆਬਵੀਅਸਲੀ ਅੰਡਰਸਟੂਡ ਹੈ ਕਿ ਉਹ ਵੀ ਨਾਲ ਆਪਾਂ ਕਰ ਸਕਦੇ ਹਾਂ।